ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ ਦੇ ਵੀਰ ਜੀ, ਪਿੰਡ ਟੇਂਡੀ ਵਾਲੇ ਦੇ ਹਾਲਾਤ ਬਹੁਤ ਹੀ ਮੰਦੇ ਚੱਲ ਰਹੇ ਨੇ ਮੇਰੀ। ਚਲੋ ਪਾਣੀ ਤਾਂ ਆਇਆ ਵੇ, ਪਾਣੀ ਤਾਂ ਆਇਆ ਵੀ ਤੇ ਚਲੋ ਚਲਾ ਵੀ ਜਾਣਾ ਹੈ, ਪਰ ਜਿਹੜਾ ਇਹ ਪਾਣੀ ਆਇਆ ਹੈ ਨਾ, ਇਹ ਤਾਂ ਵੀਰ ਜੀ ਸਾਡੇ ਘਰ ਸਾਰੇ ਹੀ ਲੈ ਕੇ ਜਾ ਰਿਹਾ ਹੈ। ਆ ਅਸੀਂ ਸਾਰੇ ਪਿੰਡ ਵਾਲੇ ਔਰ ਵੀਰ ਲੱਗੇ ਹੋਇਆ। ਕਿਸੇ ਦਾ ਸਮਾਨ ਕਿਸੇ ਦਾ ਕਿਵੇਂ ਪਿਆ ਹੈ, ਕਿਸੇ ਦਾ ਇੰਜਣ ਪਿਆ ਹੈ, ਕਿਸੇ ਦੀ ਹਵੇਲੀ ਹੈ। ਆ ਚੁੱਕ ਤੇ ਲੱਗੇ ਹੋਇਆ ਚੱਕਣ ਕਿ ਦਰਿਆ ਮੁੱਢੇ ਆ ਗਿਆ ਬਿਲਕੁਲ। ਔਰ ਵੀਰ ਔਰ ਭੈਣਾਂ ਲੱਗੀਆਂ ਹੋਈਆਂ, ਸਾਰੇ ਰਲ ਮਿਲ ਕੇ ਪਿੰਡ ਵਾਲੇ ਵੀ ਇਹਨੂੰ ਬਚਾ ਲਈਏ, ਜਿੰਨਾ ਵੀ ਸਾਡੇ ਕੋਲ ਵੱਸ ਹੁੰਦਾ ਬਚਾ ਲਈਏ। ਆਹ ਬਿਲਕੁਲ ਮੁੱਢੇ ਆ ਚੁੱਕਿਆ ਹੈ। ਦਰਿਆ ਸੀ ਬੜੀ ਦੂਰ, ਕਾਫੀ ਦੂਰ ਦਰਿਆ ਸੀ ਜਿਹੜਾ ਜਲਦੀ ਤੋਂ ਜਲਦੀ ਬੜੀ ਤੇਜ਼ੀ ਤੇਜ਼ੀ ਨਾਲ ਆ ਰਿਹਾ ਇੱਥੇ ਸਾਡੇ ਕੋਲ। ਪਿੰਡ ਟੇਂਡੀ ਵਾਲੇ ਦੇ ਨਾ ਨਾਲ ਲੱਗ ਚੁੱਕਿਆ ਹੈ। ਇਹ ਵੀਰ ਜੀ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਜੇ, ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਵੀਰ ਜੀ। WhatsApp ਜਰੀਏ ਮੈਂ ਪਾਉਣ ਲੱਗਿਆ।
ਅਗਰ ਪੂਰ ਨਹੀਂ ਲੱਗਤਾ। ਅਸੀਂ ਸਾਰਾ ਪਿੰਡ ਟੇਂਡੀ ਵਾਲਾ ਸਾਂਝਾ ਅਖੰਡ ਪਾਠ ਕਰਾਵਾਂਗੇ। ਅਰਦਾਸ ਕਰਕੇ ਸਾਨੂੰ ਜਿੰਨੀ ਵੀ ਪਿੰਡ ਦੀ ਪੁੱਛ ਸਾਰ ਆਈ, ਅਸੀਂ ਅਖੰਡ ਪਾਠ ਕਰਾਵਾਂਗੇ। ਪ੍ਰਮਾਤਮਾ ਜਿੱਥੋਂ ਆਇਆ ਉੱਥੋਂ ਵੀ ਅੱਗੇ ਜਾ ਤੇ ਸਾਡਾ ਗਰੀਬਾਂ ਦਾ ਖਹਿੜਾ ਛੱਡ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਕੀ ਫਤਿਹ। ਆ ਵੀਰ ਜੀ ਨਿਸ਼ਾਨ ਸਾਹਿਬ ਲਾਇਆ ਗਿਆ ਹੈ ਕਿਉਂਕਿ ਗੁਰੂ ਘਰ ਆਪਣਾ ਗੁਰਦੁਆਰਾ ਸਾਹਮਣੇ ਹੈ, ਬਿਲਕੁਲ ਨਾਲ ਖੜਾ ਹੈ। ਜਿੱਥੇ ਦਰਿਆ ਆ ਘਰ ਆ, ਆ ਬਿਲਕੁਲ ਨਾਲ ਦਰਿਆ ਆ ਚੁੱਕਿਆ ਹੈ। ਆ ਬਿਲਕੁਲ ਦਰਿਆ ਆ ਚੁੱਕਿਆ, ਬਿਲਕੁਲ ਬੜੀ ਡੂੰਘਾਈ ਨਾਲ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।